ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pepsunews। ਦਰਅਸਲ ਅੱਜ ਕੱਲ੍ਹ ਬਠਿੰਡਾ ਦੀ ਥੋਕ ਸਬਜ਼ੀ ਮੰਡੀ ਵੱਲੋਂ ਪਰਚੂਨ ਦਾ ਰੂਪ ਧਾਰਿਆ ਹੋਇਆ ਹੈ। ਬਾਹਰੋਂ ਆਉਣ ਵਾਲੇ ਕਈ ਵਪਾਰੀਆਂ ਨੂੰ ਇਹ ਭੁਲੇਖੇ ਪਾ ਰਹੀ ਹੈ ਕਿ ਇਹ ਅਸੀਂ ਥੋਕ ਮੰਡੀ ਵਿੱਚ ਮੌਜੂਦ ਹਾਂ ਜਾਂ ਫਿਰ ਪਰਚੂਨ ਵਿੱਚ। ਪਰਚੂਨ ਦਾ ਸੌਦਾ ਲਗਾਤਾਰ ਵੱਧਦਾ ਜਾ ਰਿਹਾ, ਜਿਸ ਕਾਰਨ ਜਿੱਥੇ ਮਾਰਕੀਟ ਕਮੇਟੀ ਨੂੰ ਨੁਕਸਾਨ ਹੋ ਰਿਹਾ, ਉੱਥੇ ਹੀ ਰਿਟੇਲ ਵਿੱਚ ਸੌਦਾ ਵੇਚਣ ਵਾਲੇ ਵੀ ਪਰੇਸ਼ਾਨ ਹਨ।
ਹਾਂਜੀ ਬਾਈ ਜੀ।
ਜਿਹੜਾ ਇੱਥੇ ਆਪਣਾ ਸੌਦਾ ਵਿਕਦਾ ਰਿਟੇਲ ਦੇ ਵਿੱਚ, ਕੀ ਵਿਕ ਸਕਦਾ ਕਿ ਨਹੀਂ ਵਿਕ ਸਕਦਾ, ਕੀ ਕਹਿੰਦਾ?
ਤੇ ਵੀਰ ਜੀ, ਉਹ ਸਾਡੇ ਭਰਾ ਜੀ ਕੋਲੇ ਖੜੇ ਆ ਸਾਡੇ ਜੀ, ਪਰ ਇਹ ਖੁੱਲਾ ਵਿਕ ਨਹੀਂ ਸਕਦਾ ਕਿਉਂਕਿ ਜਿਹੜੇ ਥੱਲੇ ਬੈਠੇ ਆ ਵਿਚਾਰੇ, ਉਹਨਾਂ ਨੂੰ ਤਾਂ ਬਹੁਤ ਮਾਲੀ ਨੁਕਸਾਨ ਹੋ ਰਿਹਾ ਹੈਗਾ। ਇਸੇ ਜਿੰਨੇ ਭਰਦੇ ਆ ਆ ਫੀਸਾਂ ਵੀ ਵੇਚਦੇ ਆ, ਇਹ ਨਾ ਕੋਈ ਫੀਸ ਹੈ ਇਹਨਾਂ ਦੀ, ਨਾ ਕੁਝ ਹੋਰ ਹੈਗਾ, ਬਸ ਫੱਟੇ ਚੱਕੀ ਜਾਂਦੇ ਇਹ ਬਸ।
ਮਾਰਕੀਟ ਕਮੇਟੀ ਕਿੰਨਾ ਕਿਹਦੇ ਨਾਲ ਨੁਕਸਾਨ ਹੁੰਦਾ?
ਮਾਰਕੀਟ ਰੇਟ ਪੂਰੇ ਹੀ ਨੁਕਸਾਨ ਹੋ ਰਿਹਾ ਇਹਦੇ ਨਾਲ।
ਮਾਰਕੀਟ ਕਮੇਟੀ ਫਿਰ ਆ ਕੇ ਇੱਥੇ ਫਿਰ ਦੇਖਦੀ ਨਹੀਂ ਇਹਨਾਂ ਨੂੰ?
ਉਹ ਜਿਹੜੇ ਮਾਰਕੀਟ ਵਿੱਚ ਇੱਥੇ ਜਦੋਂ ਆਪਦੇ ਅੱਖਾਂ ਤੇ ਪੱਟੀ ਲਪੇਟੀ ਬੈਠੀ ਹੈ, ਉਹਨਾਂ ਨੂੰ ਦਿਸਦਾ ਇੱਥੇ ਚਾਰ ਪੰਜ ਬੰਦੇ ਨੂੰ ਤੁਰੇ ਫਿਰਦੇ ਹੁੰਦੇ ਆ, ਪਰ ਉਹ ਦਿੰਦੇ ਨਹੀਂ, ਧਿਆਨ ਨਹੀਂ ਦਿੰਦੇ।
ਕੀ ਨਾਂ ਤੁਹਾਡਾ, ਕੀ ਕੰਮ ਕਰਦੇ ਹੋ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਮੇਰਾ ਵੀ ਆੜ੍ਹਤ ਦਾ ਕੰਮ ਹੈ ਜੀ।
ਹਾਂਜੀ ਬਾਈ, ਕੀ ਨਾਮ ਆ ਤੁਹਾਡਾ, ਕੀ ਕੰਮ ਕਰਦੇ ਹੋ?
ਮੇਰਾ ਨਾਮ ਸੁਖਜੀਤ ਸਿੰਘ, ਵੈਸੇ ਮੰਡੀ 'ਚ ਕਾਕਾ ਕਹਿੰਦੇ ਜੀ ਮੈਨੂੰ।
ਕੀ ਕੰਮ ਕਰਦੇ ਹੋ ਇੱਥੇ?
ਮੇਰਾ ਆੜ੍ਹਤ ਦਾ ਕੰਮ ਹੈ ਇੱਥੇ ਜੀ।
ਇੱਥੇ ਤਾਂ ਖੁੱਲਾ ਸੌਦਾ ਵਿਕ ਰਿਹਾ, ਕੀ ਇਹ ਵਿਕ ਸਕਦਾ ਕਿ ਨਹੀਂ?
ਇਹਦਾ ਜੀ ਜਿੰਨੇ ਵੀ ਆੜ੍ਹਤੀ ਇਹਨਾਂ ਨੇ ਪੱਲੇਦਾਰ ਰੱਖ ਰੱਖਿਆ ਆਪਦੇ ਜੀ ਖੁੱਲਾ ਸੌਦਾ ਵੇਚਣ ਨੂੰ, ਤੇ ਉਹਨਾਂ ਨੂੰ ਕਿਰਾਇਆ ਤਨਖਾਹ ਨਹੀਂ ਦਿੰਦੇ, ਖੁੱਲਾ ਸੌਦਾ ਵਿਕਾਉਂਦੇ ਉਹਨਾਂ ਨੂੰ ਸਵੇਰੇ ਹੀ। ਤੇ ਮਾਰਕੀਟ ਕਮੇਟੀ ਨੂੰ ਸਾਰਾ ਨੁਕਸਾਨ ਹੈ, ਫੀਸ ਨਹੀਂ ਭਰਦੇ ਕੋਈ ਇਹਨਾਂ ਦੀ।
ਮਾਰਕੀਟ ਕਮੇਟੀ ਕਿੰਨਾ ਕੁ ਇਹ ਨੁਕਸਾਨ ਹੋ ਰਿਹਾ?
ਇਹ ਜਿੰਨੇ ਵੀ ਆੜ੍ਹਤੀ ਤੋਂ ਆਉਣ ਤੋਂ ਪਹਿਲਾਂ ਸੌਦਾ ਵੇਚ ਦਿੰਦੇ ਜੀ।
ਮਾਰਕੀਟ ਕਮੇਟੀ ਆਉਂਦੇ ਨਹੀਂ ਫਿਰ ਇਹਨੂੰ ਦੇਖਣ ਵਾਸਤੇ, ਚੈੱਕ ਕਰਨ ਵਾਸਤੇ?
ਇਹ ਮਾਰਕੀਟ ਕਮੇਟੀ ਨੂੰ ਕਹਿੰਦੇ ਕਹਿੰਦੇ ਸਾਡੇ ਰੱਖੇ ਹੋਏ ਜੀ ਆੜ੍ਹਤੀ, ਤੇ ਪੰਜ ਚਾਰ ਆੜ੍ਹਤੀ, ਹੋਰ ਕੋਈ ਨਹੀਂ ਕਰਵਾਉਂਦੇ ਜੀ, ਪੰਜ ਚਾਰ ਆ ਜੀ।
ਕਿੰਨਾ ਕੁ ਨੁਕਸਾਨ ਹੋ ਰਿਹਾ ਇਹਦੇ ਨਾਲ?
ਨੁਕਸਾਨ ਸਾਰੇ ਹੀ, ਇਹ ਮਤਲਬ ਬੰਦ ਗੱਟੇ ਵੀ ਉਹ ਭਾਅ ਤੇ ਖੁੱਲਾ ਵੀ ਉਹ ਭਾਅ ਵੇਚੀ ਜਾਂਦੇ ਜੀ।
ਰਿਟੇਲ ਵਾਲੇ ਕਿੰਨਾ ਕੁ ਇਹਦੇ ਨਾਲ ਰੌਲਾ ਪਾਉਂਦੇ?
ਰਿਟੇਲ ਨੂੰ ਘੱਟ ਹੀ ਘਾਟਾ, ਬੰਦ ਗੱਟੇ ਪੰਜਾਹ ਲੱਗੇ ਨੇ ਗਾਜਰ ਤੇ ਖੁੱਲੀ ਪੰਜਾਹ ਬੰਦੇ ਜੀ। ਜਿਹੜੀ ਗੱਚੀ ਮਿਰਚ ਤੀਹ ਰੁਪਏ ਕਿਲੋ ਬੰਦ ਗੱਟੇ ਆ, ਤੀਹ ਰੁਪਏ ਖੁੱਲੀ ਪਾਈ ਜਾਂਦੇ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਾਨੂ ਸ਼ਰਮਾ ਜੀ।
ਕਿੱਥੇ ਕੰਮ ਕਰਦੇ ਹੋ?
ਆਪਣਾ ਸਬਜ਼ੀ ਮੰਡੀ 'ਚ ਕੰਮ ਹੈ ਜੀ।
ਅਹ ਬਠਿੰਡਾ ਦੇ ਜਿਵੇਂ ਹੋਰ ਜਗ੍ਹਾ ਮੰਡੀ ਦੇ ਵਿੱਚ ਤੇਜ਼ ਸਬਜ਼ੀ ਵੇਚੀ ਜਾਂਦੀ ਹੈ, ਕਿਸ ਤਰ੍ਹਾਂ ਤੁਹਾਨੂੰ ਕਿੰਨਾ ਘਾਟਾ ਪੈ ਰਿਹਾ?
ਬਾਈ ਜੀ, ਘਾਟਾ ਨਹੀਂ, ਇੱਥੇ ਤਾਂ ਗਾਹਕ ਹੀ ਨਹੀਂ ਆਉਂਦਾ। ਸਾਰਾ ਗਾਹਕ ਭਾਵੇਂ ਉਹ ਰਿਟੇਲ ਦਾ ਭਾਵੇਂ ਹੋਲਸੇਲ ਦਾ, ਸਾਰੇ ਦੇ ਸਾਰੇ ਗਾਹਕ ਸਿਰਫ ਉੱਤੇ ਜਾਂਦੇ ਆ। ਇੱਥੇ ਤਾਂ ਗਿਆਰਾਂ ਵਜੇ ਤੋਂ ਬਾਅਦ ਜਾ ਕੇ ਮਾੜਾ ਮੋਟਾ ਗਾਹਕ ਸ਼ੁਰੂ ਹੁੰਦਾ ਹੈ, ਉਹ ਵੀ ਦੁਪਹਿਰੇ ਛੁੱਟੀ ਹੋ ਜਾਂਦੀ ਹੈ, ਆਥਣ ਦਾ ਕੰਮ ਰਹਿ ਜਾਂਦਾ ਹੈ। ਆਥਣ ਨੂੰ ਜਿਹੜੇ ਗਾਹਕ ਆਉਂਦੇ ਆ, ਉਹ ਸਿਰਫ ਤੇ ਸਿਰਫ ਉਹ ਸੌਦਾ ਭਾਲਦੇ ਆ ਜਮਾਂ ਅੱਧੀ ਰੇਟ। ਸਾਨੂੰ ਨੁ- ਨੁਕਸਾਨ ਨਹੀਂ, ਸਾਨੂੰ ਤਾਂ ਐਂ ਲਾ ਲਓ ਵੀ ਜਮਾਂ ਮਿੱਟੀ ਹੋਇਆ ਹੋਇਆ ਕੰਮ। ਪ੍ਰਸ਼ਾਸਨ ਉੱਤੇ ਵੀ ਲੁੱਟੀ ਜਾਂਦਾ, ਸਾਨੂੰ ਆੜ੍ਹਤ ਵੀ ਲੈਂਦਾ ਦਸ ਪਰਸੈਂਟ, ਇੱਥੇ ਮਾਰਕੀਟ ਫੀਸ ਵੀ ਦੇਣੀ ਪੈਂਦੀ ਹੈ ਤੇ ਆਹ ਦੁਕਾਨ ਦਾ ਚਾਰਜ ਵੀ ਸਾਨੂੰ ਲੱਗਦਾ ਜੀ। ਸਾਡੀ ਮਜ- ਸਾਡੀ ਰਿਕੁਐਸਟ ਇਹ ਹੈ ਵੀ ਸਾਡੇ ਸੁਣਵਾਈ ਕੀਤੀ ਜਾਵੇ। ਮੰਡੀ ਬੋਰਡ ਨੂੰ, ਚੇਅਰਮੈਨ ਸਾਹਿਬ ਨੂੰ, ਜੋ ਵੀ ਯਾਨੀ ਕਿ ਅਫਸਰ ਹੈਗੇ ਸਾਡੇ ਸਾਹਿਬਾਨ, ਤੇ ਉਹਨਾਂ ਨੂੰ ਕਿਹਾ ਜਾਵੇ ਵੀ ਭਾਈ ਰਿਟੇਲ ਦਾ ਕੰਮ ਬੰਦ ਕਰਕੇ ਤੇ ਹੋਲਸੇਲ ਦਾ ਕੰਮ ਕਰੋ, ਜਿਹੜਾ ਕਿ ਬੰਦ ਨਾ ਕਿ ਬੰਦ ਦਾ ਬੰਦ ਨਾ ਤੁਸੀਂ ਦਿਓ, ਨਾ ਕਿ ਖੁੱਲੇ ਮਾਲ ਖੁੱਲਾ ਮਾਲ ਤੁਸੀਂ ਵੇਚ ਰਹੇ ਹੋ, ਜਿਹੜਾ ਇਹ ਜਮਾਂ ਨਜਾਇਜ਼ ਹੈ, ਅਨਲੀਗਲ ਹੈ। ਇਸ ਨੂੰ ਸਿਰਫ ਤੇ ਸਿਰਫ ਲੀਗਲ ਕੀਤਾ ਜਾਵੇ। ਇਹ ਸਾਰੇ ਰਲੇ ਹੋਏ ਆ, ਸਾਰੇ ਚੋਰ ਨੇ ਜਮਾਂ ਸਭ ਲੋ- ਇੱਕ ਦੂਜੇ ਨਾਲ ਐ ਲਾ ਲਓ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਨੇ, ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ। ਜੇਕਰ ਕੋਈ ਜਾਂਦਾ ਵੀ ਹੈ, ਮੰਡੀ ਬੋਰਡ ਦਾ ਅਫਸਰ ਮਾੜਾ ਮੋਟਾ ਜਾਂਦਾ ਵੀ ਹੈ, ਤਾਂ ਉਸ ਨੂੰ ਇੱਕ ਦੂਜੇ ਚੁੱਪ ਕਰਾ ਦਿੰਦੇ, ਪਹਿਲੇ ਫੋਨ ਆ ਜਾਂਦਾ, ਬਾਈ ਕਿਸੇ ਨੇ ਕੁਝ ਨਹੀਂ ਕਹਿਣਾ।
ਬਾ ਉਹ ਆਉਂਦੇ ਵਿਚਾਰੇ, ਗੇੜਾ ਮਾਰ ਕੇ ਤੁਰ ਜਾਂਦੇ ਆ। ਕੋਈ ਵੀ ਕੋਈ ਵੀ ਕਾਰਵਾਈ ਕਰਨ ਤੋਂ ਹੱਥ ਖੜੇ ਕਰ ਕਰ ਦਿੰਦੇ ਆ ਜੀ। ਜਦੋਂ ਵੀ ਦੇ ਲੋ ਕੋਈ ਵੀ ਕੰਮ ਹੈਗਾ ਜੀ, ਬਾਹਰ ਰੇੜੀਆਂ ਵੀ ਲੱਗਦੀਆਂ ਨੇ, ਉਹਨਾਂ ਉੱਤੇ ਵੀ ਇਹੀ ਆ ਗੱਲ ਕਰੀ ਵੀ ਹਾਂ ਭਾਈ, ਇਹ ਰੇੜੀਆਂ ਇਧਰੋਂ ਚੁਕਾਓ, ਤੇ ਉਹ ਵੀ ਰੇੜੀਆਂ ਉੱਥੇ ਦਾ ਉੱਥੇ। ਇੰਨਾ ਬੁਰਾ ਹਾਲ ਆ, ਤੁਸੀਂ ਬੰਦਾ ਟੱਪ ਨਹੀਂ ਸਕਦਾ। ਜਾ ਕੇ ਵੇਖੋ ਵੀਡੀਓ ਬਣਾ ਕੇ ਉਹਨਾਂ ਦਾ ਕੀ ਹਾਲ ਹੈ।
ਲੱਗਦਾ ਵੀ ਇਸ ਨਾਲ ਮੰਡੀ ਬੋਰਡ ਨੂੰ ਵੀ ਘਾਟਾ ਹੁੰਦਾ?
ਮੰਡੀ ਬੋਰਡ ਨੂੰ ਹੀ ਸਾਰਾ ਘਾਟਾ, ਮੰਡੀ ਬੋਰਡ ਰਲੀ ਹੋਈ ਹੈ ਜੀ ਨਾਲ। ਜੇ ਰਲੀ ਨਾ ਹੋਵੇ ਤਾਂ ਇਹ ਕੰਮ ਹੀ ਨਾ ਹੋਵੇ। ਤੁਸੀਂ ਇਹ ਦੇਖੋ ਵੀ ਇੱਕ ਇੱਕ ਕਿਲੋ ਨਹੀਂ, ਤੁਸੀਂ ਪਾਈਆ ਪਾਈਆ ਸੌਦਾ ਲੈ ਲਓ ਜਿਹੜਾ ਮਰਜ਼ੀ ਜਾ ਕੇ ਉੱਥੇ। ਤੁਸੀਂ ਜਾ ਕੇ ਉਹਨਾਂ ਦਾ ਪਹਿਲਾਂ ਦੇਖੋ ਵੀ ਹਾਲ ਕੀ ਹੈ। ਸਾਰੇ ਜਿਹੜੇ ਰਿਟੇਲ ਵਾਲੇ ਗਾਹਕ ਹੈ ਸਵੇਰ ਵਾਲੇ, ਸਾਰੇ ਉੱਥੇ ਜਾਣ ਲੱਗ ਗਏ ਹੁਣ। ਪਹਿਲਾਂ ਤਾਂ ਚਲੋ ਬੰਦ ਰੰਗ ਵਿਕਦਾ ਸੀ, ਬੰਦ ਤੋਂ ਥੋੜਾ ਥੋੜਾ ਵੇਚਣ ਲੱਗ ਗਏ, ਥੋੜੇ ਥੋੜੇ ਤੋਂ ਹੁਣ ਤਾਂ ਸਿੱਧਾ ਰਿਟੇਲ ਵਾਲਾ ਹੀ ਕੰਮ ਹੋ ਗਿਆ ਜੀ। ਸਵੇਰੇ ਸਵੇਰੇ ਮਾੜਾ ਮੋਟਾ ਜੇ ਵਿਕ ਗਿਆ ਤਾਂ ਵਿਕ ਗਿਆ, ਨਹੀਂ ਸਾਰੇ ਸੌਦੇ ਖੁੱਲੇ ਹੀ ਵਿਕਦੇ ਉੱਥੇ। ਬੰਦ ਵਾਲਾ ਕੰਮ ਤਾਂ ਜਮਾ ਖਤਮ ਹੀ ਕਰਤਾ ਇਹਨਾਂ ਨੇ ਜੀ। Thank you ਜੀ।
ਇਹ ਔਰ ਰਿਟੇਲ ਵੇਚੀਏ ਤੇ ਸਾਰੇ ਪਾਈਆ ਪਾਈਆ ਸੌਦਾ ਵੇਚੀ ਜਾਂਦੇ ਉੱਪਰ ਆੜਤੀ।
ਕੀ ਨਾਮ ਹੈ ਵੀਰ ਤੁਹਾਡਾ?
ਮੇਰਾ ਨਾਮ ਪੱਪੂ ਹੈ ਜੀ।
ਕਿੱਥੇ ਕੰਮ ਕਰਦੇ ਹੋ?
ਆਵਾ ਥੱਲੇ ਫੜੀ ਲਾਉਂਦੇ ਆ।
ਤੇ ਕਿਵੇਂ ਦੇਖਦੇ ਹੋ ਹੋਲਸੇਲ ਮੰਡੀ ਦੇ ਵਿੱਚ ਰਿਟੇਲ ਸਬਜ਼ੀ ਵਿਕਦੀ ਹੈ, ਤੁਹਾਡੀ ਵੀ ਜਿਹੜੀ ਸਬਜ਼ੀ ਦੀ ਦੁਕਾਨ ਨੂੰ ਕਿੰਨਾ ਕੁ ਨੁਕਸਾਨ ਹੁੰਦਾ ਹੈ?
ਬੜਾ ਨੁਕਸਾਨ ਹੁੰਦਾ ਹੈ ਸਾਡਾ, ਫਰਕ ਪੈਂਦਾ ਬਹੁਤ। ਸਾਡੇ ਕੋਲ ਥੱਲੇ ਗਾਹਕ ਨਹੀਂ ਆਉਂਦਾ। ਹੁਣ ਵਿਆਹ ਵਾਲਾ ਗਾਹਕ ਇੰਨਾ ਹੈ, ਉੱਤੇ ਸਾਰਾ ਗਾਹਕ ਉੱਤੇ ਹੈ, ਥੱਲੇ ਕੋਈ ਨਹੀਂ ਹੈ। ਅਸੀਂ ਵਿਹਲੇ ਬੈਠੇ ਹਾਂ।
ਕਿੰਨੇ ਵਜੇ ਤੋਂ ਤੁਹਾਡੇ ਕੋਲ ਗਾਹਕ ਆਉਣਾ ਸ਼ੁਰੂ ਹੁੰਦਾ?
ਤੇ ਸਾਡੇ ਕੋਲ ਨੌ ਦਸ ਵਜੇ ਤੋਂ ਬਾਅਦ ਸ਼ੁਰੂ ਹੁੰਦਾ ਗਾਹਕ।
ਜਿਹੜੇ ਸਵੇਰ ਵਾਲੇ ਗਾਹਕ ਨੇ ਉਹ
ਸਵੇਰ ਵਾਲੇ ਗਾਹਕ ਸਾਰੇ ਉੱਪਰ।
ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਹੋਣਾ ਚਾਹੀਦਾ?
ਅਸੀਂ ਕਹਿੰਦੇ ਵੀ ਉੱਤੇ ਰਿਟੇਲ ਸੌਦਾ ਬੰਦ ਹੋ ਜਾਏ ਬਸ, ਹੋਰ ਕੀ ਕਹਿਣਾ ਹੈ।
ਅਹ ਤੇ ਮੰਡੀ ਬੋਰਡ ਨੂੰ ਵੀ ਘਾਟਾ ਫਿਰ ਇਸ ਕਰਨ ਦਾ?
ਹੈ।
ਜਿਹੜਾ ਮੰਡੀ ਬੋਰਡ ਆ, ਉਹਨੂੰ ਵੀ ਘਾਟਾ ਹੋਣਾ?
ਘਾਟਾ ਤਾਂ ਹੈ ਹੀ ਹੈ। ਉਹ ਤਾਂ ਬਥੇਰੇ ਰੋਕ ਕੇ ਗਿਆ ਕਮੇਟੀ ਵਾਲੇ, ਫਿਰ ਮੰਨਦੇ ਨਹੀਂ। ਇੱਕ ਦਿਨ ਆਂਦੇ ਹਫਤੇ ਚ ਕਮੇਟੀ ਵਾਲੇ, ਮੁੜ ਕੇ ਫਿਰ ਚੁੱਪ ਹੋ ਜਾਂਦੀ ਹੈ ਬਸ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਜਿਹੜੇ ਲੋਕ?
ਬਸ ਸੌਦਾ ਉੱਪਰੋਂ ਬੰਦ ਹੋਣਾ ਚਾਹੀਦਾ ਬਸ, ਹੋਰ ਕੀ ਆ। ਸਾ- ਸਾਨੂੰ ਤਾਂ ਇਹੀ ਆ ਵੀ ਉੱਪਰ ਸੌਦਾ ਬੰਦ ਹੋ ਜਾਏ ਰਿਟੇਲ।